ਅੱਜ ਦੀ ਜਿਹੜੀ ਮੀਟਿੰਗ ਆ, ਇਹ ਆਪਾਂ ਸਾਰੇ ਪਿਛਲੀਆਂ ਮੀਟਿੰਗਾਂ ਦੇ ਸਾਰੇ ਬੰਦੇ ਇਹਨਾਂ ਵਿੱਚੋਂ ਉਹਨਾਂ ਮੀਟਿੰਗਾਂ ਵਿੱਚ ਸ਼ਾਮਲ। ਜਿਹੜੀ ਤਾਕਤ ਆ, ਉਹ ਸਾਡੀ ਸਿੱਖੀ ਨੂੰ ਪ੍ਰੇਰਿਤ ਕਰਨ ਤੇ ਲੱਗੀ ਹੋਈ ਹੈ। ਉਹਦੇ ਵਿੱਚ ਜਦੋਂ ਵੀ ਕੋਈ ਸਮੇਂ ਸਮੇਂ ਦੀਆਂ ਸਰਕਾਰਾਂ, ਚਾਹੇ ਕਿਸੇ ਦੀ ਸਰਕਾਰ ਵੀ ਰਹੀ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਮੈਂ ਤੁਹਾਡੇ ਨਾਲ ਤੋਂ ਫਸਟ ਹੀ ਗੱਲ।
ਮੈਂ ਉਹਨਾਂ ਸਾਰਿਆਂ ਨੂੰ ਵਧਾਈ ਦਿੰਦਾ, ਚਲੋ ਆਪਣੇ ਲੈਵਲ ਤੇ ਕੰਮ ਕਰਦੇ ਆ। ਆਪਾਂ ਮਾਰ ਕਿੱਥੇ ਖਾਂਦੇ ਆ? ਹਰ ਬੰਦੇ ਦੀ ਕਿਤੇ ਨਾ ਕਿਤੇ ਆਸਥਾ ਜੁੜੀ ਹੋਈ, ਕਿਸੇ ਪਾਰਟੀ ਨਾਲ ਜੁੜੀ ਹੈ, ਕਿਸੇ ਦੀ ਅਕਾਲੀ ਦਲ ਨਾਲ, ਕਿਸੇ ਦੀ ਕਾਂਗਰਸ ਨਾਲ, ਕਿਸੇ ਨਾਲ।
ਵਾਹਿਗੁਰੂ ਜੀ ਕੀ ਫਤਿਹ। ਜੋ ਆਪਾਂ ਦੇ ਵੀਰ ਜੀ ਨੇ ਕੀਤਾ, ਰਣਜੀਤ ਸਿੰਘ ਰਾਣਾ ਜੀ ਨੇ, ਆਪਾਂ ਸਾਰੇ ਇਕੱਠੇ ਹੋ ਕੇ ਵਧੀਆ ਸਾਫ ਸੁਥਰੇ ਜਿਹੜੇ ਵੀਰ ਸਾਡੇ।
ਚਾਹੀਦਾ ਅੱਜ ਨੌਜਵਾਨ ਸਾਰੇ ਬੈਠੇ ਆ, ਇਹਨਾਂ ਸਾਰਿਆਂ ਨੂੰ ਮੈਂਬਰ ਬਣਾਓ ਵਿੱਚ, ਇਹ ਵੱਧ ਚੜ੍ਹ ਕੇ ਹਿੱਸਾ ਲੈਣਗੇ। ਤੇ ਮੇਰੀ ਬੇਨਤੀ ਹੈ, ਮੈਂ ਬਹੁਤਾ ਲੰਮਾ ਚੌੜਾ ਕਰ
ਪੰਜਾਬ ਇਹਦਾ ਨਾਮ ਰੱਖਿਆ, ਇਹਦੇ ਬੈਨਰ ਹੇਠ ਆਪਾਂ ਸਾਰੇ ਇਕੱਠੇ ਹੋਣਾ। ਪਹਿਲਾਂ ਆਪਾਂ ਹੋਰ ਵੀ ਨਾਂ ਦੋ ਤਿੰਨ ਵਿਚਾਰੇ ਸੀ, ਪਰ ਸਾਰਿਆਂ ਨੇ ਇੱਕ ਸਹਿਮਤੀ ਦਿੱਤੀ ਸੀ ਤੇ ਇਹਦਾ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰੂ ਨਾਨਕ ਨਗਰ ਬਸਤੀ ਮਿੱਠੂ ਵਿਖੇ ਜੋ ਸਿੱਖ ਚੜ੍ਹਦੀ ਕਲਾ ਫਰੰਟ ਪੰਜਾਬ ਦੀ ਮੀਟਿੰਗ ਆਪਾਂ ਕੀਤੀ ਆ, ਜਿਹਦੇ ਵਿੱਚ ਸਰਦਾਰ ਬਰਿਆਮ ਸਿੰਘ ਹੋਣੀ, ਸਰਦਾਰ ਅਜੀਤ ਸਿੰਘ ਹੋਣੀ, ਸਰਦਾਰ ਦਵਿੰਦਰ ਸਿੰਘ ਹੋਣੀ, ਸਰਦਾਰ ਗਿਆਨ ਸਿੰਘ ਹੋਣੀ, ਗੁਰਮੇਲ ਸਿੰਘ ਗੋਲੀ ਹੋਣੀ, ਸਾਰਿਆਂ ਨੇ ਉਪਰਾਲਾ ਕੀਤਾ ਸੀ, ਜਿਹਦੇ ਵਿੱਚ ਸਾਡੇ ਵੱਡੇ ਵੀਰ ਭਰਾ ਸੁਰਿੰਦਰ ਸਿੰਘ ਕੈਰੋਂ ਜੀ, ਜਸਵੀਰ ਸਿੰਘ ਜੀ ਬੱਗਾ ਜੀ ਤੇ ਭਾਈ ਦਿਲਬਾਗ ਸਿੰਘ ਜੀ, ਬਹੁਤ ਸਾਰੇ ਹੋਰ ਵੀ ਸਾਰੇ ਪਤਵੰਤੇ ਸੱਜਣ ਜਿਹੜੇ ਇੱਥੇ ਮੀਟਿੰਗ 'ਚ ਹਾਜ਼ਰ ਹੋਏ ਆ। ਉਹਦਾ ਮੂੰਹ ਮੁਹਾਂਦਰਾ ਪੂਰੀ ਵਧੀਆ ਤਰੀਕੇ ਨਾਲ ਬਣਾਵਾਂਗੇ। ਆਪਾਂ ਸਾਰੇ ਨੌਜਵਾਨਾਂ ਨੂੰ ਜਿਹੜਾ ਜੁੜਨਾ ਚਾਹੁੰਦੇ ਆ, ਇਹ ਜ਼ਰੂਰ ਬੇਨਤੀ ਕਰਾਂਗੇ, ਆਪਸੀ ਦਵੈਸ਼ ਭਾਵਨਾ, ਈਰਖਾ ਛੱਡ ਕੇ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਿੱਖੀ ਦੀ ਚੜ੍ਹਦੀ ਕਲਾ ਲਈ ਜੁੜੀਏ, ਤਾਂ ਜੋ ਸਰਬੱਤ ਦਾ ਭਲਾ ਹੋ ਸਕੇ। ਜੋ ਸਾਡੀ ਪਹਿਚਾਣ ਆ, ਜੋ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤੀ ਆ, ਉਹ 'ਤੇ ਆਪਾਂ ਪਹਿਰਾ ਦੇ ਕੇ ਹਰ ਗੁਰਸਿੱਖ ਨੂੰ ਆਪਣਾ ਭਾਈ ਸਮਝ ਕੇ ਪੰਜਾਬ ਦੇ ਵਿੱਚ ਤੇ ਇਸ ਸੰਸਾਰ ਦੇ ਵਿੱਚ ਵਿਚਰ ਸਕੀਏ। ਸਾਡਾ ਆਉਣਾ ਵੀ ਸਫਲਾ ਤੇ ਜਦੋਂ ਆਪਾਂ ਇੱਥੋਂ ਜਾਵਾਂਗੇ, ਸਾਡਾ ਜਾਣਾ ਵੀ ਸਫਲਾ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ।
ਇੱਕ ਮਸਲਾ ਸਾਡਾ ਇੱਕ।
ਵਾਹਿਗੁਰੂ ਜੀ ਕੀ ਫਤਿਹ। ਤੋਂ ਅੱਜ ਸਿੱਖ ਚੜ੍ਹਦੀ ਕਲਾ ਫਰੰਟ ਜਿਹੜਾ ਸ਼ਹਿਰ ਦੀ ਇੱਕ ਮੌਜਜ਼ ਹਸਤੀਆਂ ਨੇ ਉਪਰਾਲਾ ਕੀਤਾ, ਰਣਜੀਤ ਸਿੰਘ ਰਾਣਾ ਜੀ ਜਾਂ ਹੋਰ ਪਤਵੰਤੇ ਦਿਲਬਾਗ ਸਿੰਘ ਜੀ, ਅੱਜ ਬਸਤੀ ਮਿੱਠੂ 'ਚ ਸਾਡੇ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਸਮੂਹ ਸਿੱਖ ਜਥੇਬੰਦੀਆਂ, ਸਮੂਹ ਸਮਾਜ ਸੇਵੀ ਸੰਸਥਾਵਾਂ ਵੱਲੋਂ ਸਾਂਝੇ ਤੌਰ ਤੇ ਗੁਰਦੁਆਰਾ ਗੁਰੂ ਨਾਨਕ ਦੇਵ ਜੀ ਨਗਰ ਬਸਤੀ ਮਿੱਠੂ ਵਿਖੇ ਇਹ ਮੀਟਿੰਗ ਹੋਈ। ਇਲਾਕੇ ਦੀਆਂ ਸੰਗਤਾਂ ਵੱਲੋਂ, ਸੇਵਾ ਸੁਸਾਇਟੀਆਂ ਵੱਲੋਂ, ਸਮਾਜ ਸੇਵੀ ਸੰਸਥਾਵਾਂ ਵੱਲੋਂ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵੱਲੋਂ ਸਿੱਖ ਚੜ੍ਹਦੀ ਕਲਾ ਫਰੰਟ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ। ਪਾਤਸ਼ਾਹ ਰਹਿਮਤ ਕਰਨ, ਕਿਰਪਾ ਕਰਨ। ਇਸੇ ਤਰ੍ਹਾਂ ਅਸੀਂ ਰਲ ਮਿਲ ਕੇ ਸਿੱਖ ਚੜ੍ਹਦੀ ਕਲਾ ਫਰੰਟ ਦੇ ਨਾਲ ਜੁੜ ਕੇ ਸਿੱਖੀ ਦਾ ਮਿਆਰ, ਸਿੱਖੀ ਦਾ ਪੱਧਰ ਉੱਚਾ ਚੁੱਕ ਸਕੀਏ ਅਤੇ ਸਿੱਖੀ ਦੇ ਇਤਿਹਾਸ ਤੋਂ ਲੋਕਾਂ ਨੂੰ ਜਾਣੂ ਕਰਵਾ ਸਕੀਏ। ਜਿਹੜੇ ਸਾਡੇ ਨੌਜਵਾਨ ਪਤਿਤ ਪੁਣੇ ਵੱਲ ਵੱਧ ਰਹੇ ਨੇ ਜਾਂ ਗਲਤ ਸੁਸਾਇਟੀਆਂ ਵੱਲ ਚੱਲ ਰਹੇ ਨੇ, ਉਹਨਾਂ ਨੂੰ ਉੱਧਰੋਂ ਮੋੜ ਕੇ ਸਿੱਖੀ ਵੱਲ ਜੋੜੀਏ ਅਤੇ ਸਿੱਖ ਚੜ੍ਹਦੀ ਕਲਾ ਫਰੰਟ ਦੇ ਨਾਲ ਜੋੜ ਕੇ ਸਿੱਖੀ ਵੱਲ ਜੋੜੀਏ। ਸੋ ਸਾਡੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਕ ਜਰਨੈਲ ਸਿੰਘ ਜੀ, ਸ਼ਿੰਗਾਰਾ ਸਿੰਘ ਜੀ, ਸਾਡੇ ਕੈਰੋ ਸਾਹਿਬ ਅਤੇ ਦਾਸ I S Bagga ਵੱਲੋਂ ਜਿੰਨੇ ਵੀ ਪਤਵੰਤੇ ਪਹੁੰਚੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਿੱਖ ਚੜ੍ਹਦੀ ਕਲਾ ਫਰੰਟ ਦੇ ਪਤਵੰਤਿਆਂ ਦਾ ਬਹੁਤ ਬਹੁਤ ਧੰਨਵਾਦ। ਪਾਤਸ਼ਾਹ ਰਹਿਮਤ ਕਰਨ, ਕਿਰਪਾ ਕਰਨ, ਸਿੱਖ ਚੜ੍ਹਦੀ ਕਲਾ ਫਰੰਟ ਚੜ੍ਹਦੀ ਕਲਾ ਵੱਲ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।